ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਤੇ ਇੱਕ ਗੱਭਣ ਆ। ਇੱਕ ਜਿਹੜੀ ਉਹ ਸਾਈਡ ਤੇ ਬੰਨੀ ਆ, ਜੇ ਹੁਣੇ ਹੀ ਆਈ ਵੀਰ ਜੀ ਹੁਣੀ ਕਹਿੰਦੇ ਹੋ। ਤੇ ਆ ਜਿਹੜੀਆਂ ਤਿੰਨ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਚਾਰ ਗਾਵਾਂ ਟੋਟਲ ਤੁਹਾਨੂੰ ਦਿਖਾਉਣੀਆਂ ਵਾ, ਤਿੰਨ ਜਿਹੜੀਆਂ ਸਾਹਮਣੇ ਤੇ ਇੱਕ ਜਿਹੜੀ ਸਾਈਡ ਤੇ ਬੰਨੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ, ਗੁਰੂ ਮਹਾਰਾਜ ਦੀ ਕਿਰਪਾ ਜੀ।
ਚਲੋ ਵਧੀਆ, ਕਿਰਪਾ ਜੀ ਦੀ।
ਹਾਂਜੀ, ਮਿਹਰ ਹੈ ਬਾਬੇ ਬਾਲਾ ਜੀ ਦੀ।
ਵਿਕੀ ਜਾਂ ਵਿਕੀ ਜਾਂਦਾ ਮਾਲ ਨਾਲ ਨਾਲ?
ਮੈਂ ਕਿਹਾ ਜੀ ਨਾਲੋਂ ਨਾਲ ਜੀ, ਬਹੁਤ ਵੀਰ ਭਰਾ ਮਗਰੋਂ ਫੋਨ ਬਥੇਰੇ ਆਉਂਦੇ ਰਹਿੰਦੇ ਆ, ਤੇ ਫਿਰ ਮਾਲ ਹੀ ਆਪਣੇ ਕੋਲ ਓਨਾ ਕੁ ਹੁੰਦਾ ਵਾ ਤੇ ਉਸੇ ਹਿਸਾਬ ਨਾਲ ਆਪਾਂ ਦੇ ਦੇਈਦਾ, ਮਿੰਟੋ ਮਿੰਟ ਹੀ ਲੈ ਜਾਂਦੇ।
ਅੱਛਾ ਅੱਛਾ
ਵੇਚਣ ਵਾਲੇ ਜ਼ਿਆਦਾ ਖਾਂਦੇ ਸਗੋਂ, ਤੇ ਘਰਾਂ ਵਾਲੇ ਵੀ ਵੀਰ ਭਰਾ ਬਹੁਤ ਫੋਨ ਕਰਦੇ ਆ।
ਅੱਛਾ, ਠੀਕ ਠੀਕ ਹੈ।
ਹਾਂਜੀ, ਤੇ ਉਹ ਵੇਚਣ ਵਾਲੇ ਵੀਰ ਵੀ ਘੜੀ ਕੁ ਫੋਨ ਕਰ ਦਿੰਦੇ, ਸਾਨੂੰ ਪਹਿਲਾਂ ਵੀਡੀਓ ਪਾਇਓ, ਤੇ ਉਹ ਫਿਰ ਮਾਲ ਹੀ ਉਸ ਟਾਈਮ ਨਾਲ ਇਕੱਠਾ ਹੁੰਦਾ, ਤੁਹਾਨੂੰ ਫੋਨ ਮਾਰ ਦਈਦਾ ਤੇ ਤੁਸੀਂ ਚਲੋ ਸਾਨੂੰ ਦਰਸ਼ਨ ਦੇ ਦਿੰਦੇ ਜੇ।
ਅੱਛਾ, ਠੀਕ ਠੀਕ ਹੈ।
ਹਾਂਜੀ
ਚਲੋ ਇਹ ਹੈ ਕਿ ਚਲੋ ਅੱਜ ਭਾਅ 'ਚ ਹੁੰਦਾ ਮਾਲ ਆਪਣਾ।
ਹਾਂਜੀ, ਭਾਅ ਚ ਹੁੰਦਾ ਵਾ, ਅੱਜ ਵੀ ਭਾਅ 'ਚ ਹੀ ਆ, ਹਾਂ ਨਾ ਵਾਲੇ ਹੀ ਕਵਾਂਗੇ।
ਅੱਜ ਵੀ ਭਾਅ 'ਚ ਹੀ ਆ? ਅੱਛਾ, ਅੱਜ ਵੀ ਹਾਂ ਨਾ ਹੀ।
ਹਾਂਜੀ, ਨਾਮ ਕਵਲਜੀਤ ਸਿੰਘ ਤੇ ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਦੋ ਕਿਲੋਮੀਟਰ ਤੇ ਰਈਏ ਤੋਂ ਤਿੰਨ ਕਿਲੋਮੀਟਰ।
ਚਲੋ ਨਾਮ ਦੱਸ ਦਿਓ ਕਰੀ ਆਪਣਾ। ਹਾਂਜੀ ਹਾਂਜੀ, ਠੀਕ ਹੈ ਜੀ।
ਭਿੰਡਰਾਂ ਵਾਲਾ ਪੁਲ ਵੱਜਦਾ ਵਾ, ਵੱਡਾ ਮੇਨ ਰੋਡ ਆ, ਉਤੋਂ ਠਾਂ ਉੱਤਰ ਕੇ ਡੇਢ ਕਿਲੋਮੀਟਰ ਅੱਗੇ ਠਾਂ ਨੂੰ ਉੱਤਰ ਕੇ ਆਈਦਾ ਵਾ, ਡੇਰਾ ਲੁਹਾਰਾਂ ਵਾਲੀ ਸੜਕ ਦੇ ਉੱਤੇ ਆ, ਫਾਟਕ ਦੇ ਲਾਗੇ।
ਠੀਕ ਹੈ ਜੀ। ਫਾਟਕ ਦੇ ਲਾਗੇ। ਠੀਕ ਹੈ ਜੀ।
ਹਾਂਜੀ,
ਚਲੋ ਸ਼ੁਰੂਆਤ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀ ਇਹ ਪਹਿਲੇ ਨੰਬਰ ਤੇ ਆ ਚਿੱਟੇ ਰੰਗ ਦੀ ਗਾਂ, ਇਹ ਤੋਂ ਹੀ ਆਪਾਂ ਕਰਨੀ ਆ। ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਸੂਈ ਨੂੰ ਤਾਂ ਵੇਖੋ ਜੀ ਇਹਨੂੰ ਪੰਦਰਾਂ ਕੁ ਦਿਨ ਹੋ ਗਏ ਆ।
ਪੰਦਰਾਂ ਕੁ ਦਿਨ ਹੋ ਗਏ ਆ।
ਹਾਂਜੀ, ਤੇ ਹੈ ਤਿਲ ਆ, ਤਿੰਨੇ ਥਣ ਆ।
ਤਿੰਨ ਹੀ ਥਣ ਆ ਬਸ। ਅੱਛਾ
ਪਿਛਲੇ ਘਰੋਂ ਵੀ ਗਾਂ ਦੋ ਟਾਈਮ ਤਸੱਲੀ ਕਰਕੇ ਲਈ ਆ।
ਅੱਛਾ,
ਹੁਣ ਦਾ ਜਿਹੜਾ ਹਾਲ ਦੀ ਘੜੀ ਦਾ ਅਠਾਰਾਂ ਕਿਲੋ ਜਿਹੜਾ ਵਾ ਮਿਣ ਕੇ ਆ, ਮਿਣ ਕੇ ਦਵਾਂਗੇ,
ਅਠਾਰਾਂ ਲੀਟਰ ਦੁੱਧ ਤਿਆਰ ਬਿਲਕੁਲ।
ਤਿਆਰ ਬਿਲਕੁਲ।
ਲਿਆ ਖੋਲੋ ਫਿਰ ਤੋਰੀਏ।
ਲਓ ਜੀ,
ਤਿੰਨ ਹੀ ਥਣ ਆ, ਬਾਕੀ ਤਿੰਨ ਥਣ ਦੇ ਦੇਖ ਸਕਦੇ ਜੇ। ਉਤਰਾ ਥਣਾਂ ਦਾ ਸਾਈਜ਼ ਜਿਹੜਾ ਚੰਗਾ ਹੈ ਤੇ ਅਠਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਹੈ।
ਭੁੱਖ ਚੋਂ ਆਈ ਆ, ਦੁੱਧ ਤੇ ਬਾਈ ਤੇਈ ਕਰ ਜੂਗੀ।
ਬਾਕੀ ਵੀਰ ਜੀ ਨੇ ਕਹਿੰਦੇ ਕਿ ਜਿੱਥੋਂ ਆਈ ਉੱਥੇ ਸਾਂਭ ਥੋੜੀ ਘੱਟ ਹੀ। ਲੈ ਜਾ ਵੀਰ ਜੀ। ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ। ਦੁੱਧ ਮੌਕੇ ਤੇ ਜਿਹੜਾ ਅਠਾਰਾਂ ਲੀਟਰ ਕਹਿੰਦੇ ਕਿ ਚਵਾ ਦਾਂਗੇ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਵੀ ਖੜੇ ਇੱਥੇ ਆਣ ਕੇ। ਤੇ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਇਹ?
ਵੇਖ ਲਓ, ਆਪ ਹੀ ਕਹਿ ਦੋ ਜਿੰਨੀ ਕੁ ਦੀ ਚੰਗੀ ਲੱਗਦੀ ਤੁਹਾਨੂੰ, ਤੁਸੀਂ ਵੀ ਰੋਜ਼ ਹੀ ਸੁਣਦੇ ਹੀ ਆ ਮੁੱਲ।
ਜਾਇਜ਼ ਹੀ ਕਰ ਦਈਏ ਫਿਰ, ਮੁਕਾ ਦਈਏ, ਐ ਜੈਸ ਨੋ ਕਰ ਦਈਏ ਪੂਰੀ।
ਮੁੱਲ ਤੇ ਵੇਖੋ ਜੀ ਕਰਨ ਨੂੰ ਤੇ ਭਾਵੇਂ ਅਸੀਂ ਬਤਾਲੀ ਹਜ਼ਾਰ ਕਰੀ ਜਾਈਏ, ਚਾਲੀ ਕਰੀ ਜਾਈਏ, ਛੱਤੀ ਹਜ਼ਾਰ ਦੀ ਗਾਂ ਦੇ ਦਿਆਂਗੇ।
ਅੱਛਾ। ਅੱਛਾ। ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ ਦੇ ਦਿਆਂਗੇ, ਉਹ ਚੋਂ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਭਰਾ ਫੋਨ ਕਰੂ।
ਕਿੰਨਾ ਕਰ ਦੋਗੇ? ਬਿਲਕੁਲ ਜੈਸ ਨੋ ਹੀ ਕਰਦੀ।
ਉਹ ਤੁਸੀਂ ਕਰ ਦਿਓ ਮਾਨਤਾਨ,
ਕਿੰਨਾ ਕਰੀਏ?
ਹਜ਼ਾਰ ਛੱਡ ਦਾਂਗੇ
ਅੱਛਾ,
ਤੋ ਹਜ਼ਾਰ ਛੱਡ ਦਾਂਗੇ, ਜੋ ਉਹਦੇ
ਪੈਂਤੀ ਹਜ਼ਾਰ ਦੀ।
ਪੈਂਤੀ।
ਛੋੜ ਦੋ ਸੌ ਕਰਾਂਗੇ ਮੁੜ ਕੇ।
ਅੱਛਾ, ਹੁਣ ਦੋ ਸੌ ਛੋਟ ਹੀ ਆ।
ਹਾਂਜੀ, ਦੋ ਸੌ ਛੋੜ ਹੀ ਆ, ਫੇਰ ਹੀ ਲੱਭਦਾ ਕੋ।
ਤੇ ਮੌਕੇ ਤੇ ਅਠਾਰਾਂ ਲੀਟਰ ਚਵਾ ਦੋਗੇ?
ਹਾਂਜੀ, ਚਵਾ ਕੇ ਤਿੰਨ ਟਾਈਮ ਬੰਦਾ ਤਸੱਲੀ ਕਰਕੇ ਖੜੇ, ਬਾਅਦ ਦਾ ਲਾਂਭੇ ਵਾਲੀ ਗਲਤ ਗੱਲ ਆ।
ਤੇ ਚੰਗੀ ਸਾਂਭ ਤੇ ਕਿੰਨਾ ਕੁ ਚਵਾਈ ਜਾਊਗੀ?
ਬਾਈ ਤੇਈ ਪ ਚੰਗੀ ਸਾਂਭ ਤੇ ਚਵਾਊਗੀ।
ਅੱਛਾ, ਬਾਈ ਤੱਕ।
ਹੁਣ ਤੇ ਪਰਾਲੀ ਖਾਂਦੀ ਆ ਜੀ, ਤੇ ਚਾਰੂ ਏਡੀ ਆ, ਲੇਖਾ ਹੀ ਕੋਈ ਨਹੀਂ ਛੱਡਦੀ।
ਠੀਕ ਹੈ ਜੀ।
ਹਾਂਜੀ, ਇਹ ਗੱਭਣ ਆ ਜੀ।
ਤੇ ਹੁਣ ਇੱਕ ਆ ਗੱਬਣ ਜੇ, ਇਹ ਜਰਸੀ ਚ ਆ ਗਈ ਹਨਾ?
ਹਾਂਜੀ, ਇਹ ਜਰਸੀ ਚ ਆ, ਥੋੜਾ ਲਿੱਸਾ ਪਾਇਆ ਵੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਉਹ ਦਿੰਦੇ ਵੀ ਅਸੀਂ ਚੌਦਾਂ ਪੰਦਰਾਂ ਚ ਆਉਂਦੇ ਰਹੇ ਆ।
ਅੱਛਾ,
ਮੈਂ ਕਹਿੰਦਾ ਵਾਂ ਵੀ ਬਾਰਾਂ ਕੀ ਦੇ ਜੇ ਹਿਸਾਬ ਨਾਲ ਤੇ ਚੰਗੀ ਗੱਲ ਆ।
ਠੀਕ ਹੈ ਜੀ।
ਹਾਂਜੀ, ਐਵੇਂ ਨਾ ਜ਼ਿਆਦਾ ਵੀ ਨਾ ਆਪਾਂ ਆਖੀ ਬਾਰਾਂ ਤੇਰਾਂ ਹੀ ਦੇਈ ਜਾਵੇ ਤੇ ਬੜਾ ਜਿਹੜਾ ਇਹਦਾ ਕੱਦ ਦੇ ਹਿਸਾਬ ਨਾਲ।
ਲਿਆ ਖੋਲੀ ਆ ਫਿਰ ਤੋਰ ਦਈਏ। ਬਾਕੀ ਕੋਈ ਦੋ ਚਾਰ ਦਿਨ ਖੜੂਗੀ ਅਜੇ ਸੂਣ ਚ, ਥੱਲਿਓਂ ਚੰਗੀ ਤਿਆਰ ਹੋਣੀ ਆ ਇਹ। ਲੈ ਜਾ ਵੀਰ ਜੀ। ਬਾਕੀ ਜਿਹੜੀ ਗੱਭਣ ਆ ਵੀ ਇੱਥੇ ਆ ਕੇ ਪਾਸ ਕਰਕੇ ਖੜੋ, ਸੂਈਆਂ ਦੀ ਚਵਾਈ ਕਰਕੇ ਖੜੋ। ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਮੁੱਲ?
ਮੁੱਲ ਛੋਟਾ ਜਿਹਾ ਹੀ ਆ, ਕੋਈ ਵੀਰ ਸੰਭਣ ਵਾਲਾ ਲੈ ਜਾਊਗਾ, ਚਾਹੇ ਘਰ ਵਾਲਾ ਵੀ ਲੈ ਜਾਊ ਉਹਨੂੰ ਵੀ ਚੰਗੀ ਆ, ਤੇ ਵੇਚਣ ਵਾਲਾ ਲੈ ਜਾਊ ਤੇ ਉਹਨੂੰ ਵੀ ਚੰਗੀ ਆ।
ਠੀਕ ਆ।
ਹਾਂਜੀ, ਮੁੱਲ ਤੇ ਭਾਵੇਂ ਅਸੀਂ ਕਰੀ ਜਾਈਏ ਪੰਜੀ ਹਜ਼ਾਰ ਤੇ ਭਾਵੇਂ ਕਰੀ ਜਾਈਏ ਤੀਹ ਹਜ਼ਾਰ,
ਕਿੰਨੇ ਦੀ? ਅੱਛਾ,
ਇੱਕੀ ਹਜ਼ਾਰ ਦੀ ਦੇ ਦਿਆਂਗੇ, ਦੇ ਦਿਆਂਗੇ।
ਇੱਕੀ ਹਜ਼ਾਰ ਦੀ। ਕਿਤੇ ਉੱਤਰ ਤਾਂ ਨਹੀਂ ਖੋਲ ਲਿਆਂਦੀ ਪਿੱਛੋਂ?
ਨਹੀਂ ਨਹੀਂ, ਦੇ ਦਿਆਂਗੇ। ਮੈਂ ਤਾਂ ਮੰਨਦਾ ਨਹੀਂ, ਜਿੱਦਾਂ ਦੱਸਾਂ ਹੀ ਕੀ ਗੱਲ ਆ, ਆਪਾਂ ਨੂੰ ਭਾਅ ਚ ਮਿਲਿਆ ਤੇ ਕੋਈ ਵੀਰ ਭਰਾ ਵੀ ਆਪਣੀ ਸੇਵਾ ਨਾਲ ਚਲੋ ਲੈ ਲਊਗਾ ਕੋਈ ਨਾ ਕੋਈ ਜਲ ਪਾਣੀ ਤੇ ਫੇਰ ਹੀ ਆਡੇ ਵੱਲ ਆਊਗਾ।
ਠੀਕ ਹੈ, ਠੀਕ ਆ।
ਤੇ ਅਸੀਂ ਚਾਹ ਹੁਣ ਇਹਦੇ ਗੱਲ ਨਾਲ ਕੱਟਾ ਬੰਨ੍ਹ ਦਈਏ ਤੀਹ ਪੈਂਤੀ ਹਜ਼ਾਰ ਦਾ, ਤੇ ਫਿਰ ਤੁਸੀਂ ਆਪ ਸਿਆਣੇ ਜੇ ਵੀ ਔਖਾ ਹੁੰਦਾ ਕੰਮ।
ਆਹੋ ਚਲੋ ਇਹ ਆ ਕਿ ਕਮਾਈ ਸਾਰੇ ਕਰ ਲੈਣ।
ਸਾਰੇ ਕਰ ਲੈਣਾ, ਚਾਹੇ ਅਗਲੇ ਨੂੰ ਦੋ ਹਜ਼ਾਰ ਵੱਜੂ ਤੇ ਭੱਜਾਊ ਮੇਰੇ ਕੋਲ, ਚਾਹੇ ਮੇਰੀ ਰਕਮ ਚੋਂ ਦੋ ਹਜ਼ਾਰ ਘਟ ਗਿਆ ਤੇ ਫੇਰ ਉਹ ਕੀ ਲੈਣਾ ਆਊ ਮੇਰੇ ਕੋਲ ਮੁੜ ਕੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਆਪਾਂ ਤੇ ਇਹ ਕਰਕੇ ਕਹਿੰਦੇ ਵੀ ਵੀਰ ਭਰਾ ਸਾਰੇ ਖਾ ਲੈਣ, ਆਪਾਂ ਰਲ ਕੇ ਖਾ ਲਈਏ।
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ। ਇੱਕੀ ਹਜ਼ਾਰ ਦੇ ਵੀਰ ਜੀ ਨੇ ਕਹਿੰਦੇ ਕਿ ਜਿਹੜੀ ਇਹ ਦੇ ਦਿਆਂਗੇ। ਆਹ ਥਣਾਂ ਦਾ ਸਾਈਜ਼ ਵੀ ਦੇਖ ਸਕਦੇ ਹੋ, ਜੇ ਗੱਭਣ ਆ ਇਹ, ਇਹ ਇਹ ਦਿਨ ਖੜਦੀ ਆ, ਚੰਗੀ ਤਿਆਰ ਹੋਣੀ ਥੱਲਿਓਂ ਇਹ।
ਦਿਨ ਦਸ ਰਹਿੰਦੇ ਜੇ।
ਤੇ ਹੁਣ ਇੱਕ ਹੋਰ ਸੂਈ ਸਵਾਈ ਜਰਸੀ ਆ ਗਈ ਜੀ।
ਜਰਸੀ ਵੱਛੀ ਦੋਂਦੀ ਮੂੰਹ
ਇਹਦਾ ਵੀਰ ਜੀ ਸੂਆ ਕਿੰਨਵਾਂ ਜੀ?
ਪਹਿਲਾ ਜੀ, ਪਹਿਲਾ ਸੂਆ।
ਅੱਛਾ, ਠੀਕ ਹੈ।
ਹੁਣ ਦੇ ਹਾਲ ਦੀ ਘੜੀ ਦਾ ਇਹਦੇ ਕੋਲ ਚੌਦਾਂ ਲੀਟਰ ਦੁੱਧ ਤਿਆਰ ਹੋਊਗਾ।
ਹੈਗਾ ਚੌਦਾਂ ਲੀਟਰ ਪੱਕਾ?
ਮੈਂ ਕਿਹਾ ਜੀ ਤਿਆਰ, ਮੈਂ ਕਿਹਾ ਜੀ ਚਾਰ ਡੰਗ ਕੋਈ ਚੋਈ ਜਾਵੇ, ਚੌਦਾਂ ਚੋ ਕੇ ਦੇਵਾਂਗੇ, ਮੂੰਹੋਂ ਦੋਂਦੀ ਹੋਊਗੀ ਵੱਛੀ।
ਘਰੋਂ ਚਵਾ ਦੋਗੇ ਦੋ ਟਾਈਮ? ਅੱਛਾ, ਚੈੱਕ ਕੀਤੇ ਦੰਦ ਇਹਦੇ?
ਮੈਂ ਕਿਹਾ ਜੀ ਕੀਤੇ ਅਸੀਂ ਆਪ ਖੁਦ ਕੀਤੇ ਆ, ਦਿਖਾਓ।
ਲਿਆਓ ਦਿਖਾਓ ਇਹਦੇ ਦੰਦ।
ਹਾਂ, ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ ਜੀ, ਤੋਰੋ ਜੀ।
ਵੱਛੀ ਤਾਂ ਪੰਜ ਸੌ ਰੁਪਏ ਪੀਣ ਵਾਲੀ ਆ, ਘਰ ਵਾਲਾ ਵੀ ਕਰੇ।
ਥਣ ਬੜਾ ਲਾਜਵਾਬ ਹੈ ਜਿਹੜਾ ਇਹਦੇ ਕੋਲ। ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲੋਂ। ਬਿਲਕੁਲ ਕੰਪੈਕਟ ਹਵਾਨੇ ਦੀ ਹੈ ਜਿਹੜੀ, ਪਿਓਰ ਦੋ ਦੰਦ ਆ ਜਿਹੜੀ ਮੂੰਹ 'ਚ। ਤੇ ਥੱਲਿਓਂ ਦੇਖ ਸਕਦੇ ਜੇ, ਚੰਗੀ ਕਮਾਲ ਦੀ ਤਿਆਰ ਹੋਈ ਆ। ਇੱਕ ਮਿੰਟ ਵੀਰ ਜੀ ਰੋਕ ਕੇ ਥਣ ਦਿਖਾਈਏ ਇਹਦੇ ਇੱਕ ਵਾਰੀ ਆਪਾਂ ਲਾਗੇ ਤੋਂ ਚੰਗੀ ਤਰ੍ਹਾਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਬਿਲਕੁਲ ਇੱਕੋ ਜਿਹਾ ਗੈਪ ਤੇ ਇੱਕੋ ਜਿਹਾ ਸਾਈਜ਼ ਥਣ ਦਾ ਲੱਗਾ ਤੇ ਪਿਓਰ ਦੋ ਦੰਦ ਆ ਜਿਹੜੀ।
ਯਾ ਉਹ ਬੱਚੇ ਦਾ ਖਲੋ ਜਾ।
ਲੈ ਜਾ ਲੈ ਜਾ,
ਹਾਂ,
ਅੰਦਰ ਨੂੰ ਥੋੜਾ ਜਿਹਾ ਤੇਜ਼ ਜਾਂਦੀ ਹੈ। ਬਾਕੀ ਅਜੇ ਬੈਠ ਆ,
ਸਹੀ ਹੈ, ਸਹੀ ਬਸ।
ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ। ਤੇ ਦੁੱਧ ਵੀਰ ਜੀ ਚੌਦਾਂ ਲੀਟਰ ਚਵਾ ਦੋਗੇ ਇਹਦੇ ਕੋਲ ਮੌਕੇ ਤੇ?
ਆਪਾਂ ਜੀ ਚੋ ਕੇ ਦੇਣਾ ਵਾ ਲੀਟਰ ਮਾਰ ਕੇ, ਅੱਧਾ ਕਿਲੋ ਕਰ ਜੇ ਪਾਈਆ ਕਰ ਜੇ, ਉਹਦਾ ਤੇ ਮੈਂ ਕਹਿ ਨਹੀਂ ਸਕਦਾ, ਸਿਆਲ ਦਾ ਸਮਾਂ ਵਾ।
ਠੀਕ ਆ। ਅੱਛਾ, ਹਾਂਜੀ ਹਾਂਜੀ।
ਤੇ ਇਹ ਨਹੀਂਗਾ ਵੀ ਇਹਦੇ ਥੱਲੇ ਮੁੜ ਕੇ ਬਾਰਾਂ ਵੀ ਨਿਕਲੇ, ਮੈਂ ਇਹ ਨਹੀਂ ਕਹਿੰਦਾ ਵੀ ਬਾਰਾਂ ਕੱਢੂਗੀ।
ਅੱਛਾ, ਠੀਕ ਆ। ਅੱਛਾ,
ਚੌਦਾਂ ਆਪਾਂ ਚੋਇਆ ਵਾ ਤੇ ਚੌਦਾਂ ਹੀ ਆਪਾਂ ਕਿਹਾ ਵਾ ਤੇ ਦੇਣਾ ਚੋ ਕੇ ਆ।
ਠੀਕ ਆ।
ਹਾਂਜੀ,
ਅੱਛਾ, ਤੇ ਇਹਦਾ ਮੁੱਲ?
ਮੁੱਲ ਤੇ ਇਸ ਹਿਸਾਬ ਨਾਲ ਜਿਹੜਾ ਤੇ ਵੱਛੀ ਦੇ ਫੈਸ਼ਨ ਫੂਸ਼ਨ ਆ ਤੇ ਭਾਵੇਂ ਪਚਵੰਜਾ ਹੀ ਕਰ ਲਈਏ, ਮੈਂ ਤੇ ਦਿੰਦਾ ਤੇ ਐਦਾਂ ਦੇ ਮੁੱਲ ਪੰਤਾਲੀ ਕੁ ਕਰਦੇ ਆ, ਗਾੜੀ ਜਿੱਦਾਂ ਚੰਗੀ ਲੱਗਦੀ ਤੁਸੀਂ ਦੱਸ ਦਿਓ।
ਅੱਛਾ, ਕਿੰਨੇ ਦੇ ਦੇ ਦਈਏ ਜੈਸ ਨੂੰ?
ਚਾਲੀ ਦੀ ਦੇ ਦਿਆਂਗੇ।
ਚਾਲੀ ਹਜ਼ਾਰ ਦੀ ਮੌਕੇ।
ਹਾਂਜੀ,
ਹਜ਼ਾਰ ਹੋਰ ਛੱਡ ਦਾਂਗੇ।
ਅੱਛਾ, ਮੁੰਡੇ ਨੇ ਕਹਿ ਤਾ ਹਜ਼ਾਰ ਹੋਰ ਛੱਡ ਦਾਂਗੇ।
ਤੇ ਹਜ਼ਾਰ ਹੋਰ ਲੈ ਕਹਿਤਾ ਮੁੰਡੇ ਨੇ, ਛੱਡ ਦਾਂਗੇ ਹੁਣ ਛੋੜ ਵਾਲਾ ਵੀਰ ਫੋਨ ਕਰੇ।
ਅੱਛਾ, ਦੋ ਸੌ ਛੋਟ ਹੀ ਆ।
ਹਾਂਜੀ ਹਾਂਜੀ,
ਬਾਕੀ ਰੇਟ ਵੀਰ ਜੀ ਹੁਣਾਂ ਦੇ ਹਰ ਵਾਰੀ ਫਿਕਸ ਹੀ ਹੁੰਦੇ ਆ, ਬਿਲਕੁਲ ਦੋ ਸੌ ਛੋਟ ਹੀ ਹੁੰਦੀ ਆ ਇਹਦੇ 'ਚ।
ਉਨਤਾਲੀ ਹਜ਼ਾਰ ਦੀ ਦੇ ਦਾਂਗੇ।
ਬਾਕੀ ਸੋਹਣੀ ਜਰਸੀ ਆ, ਜਿਹੜਾ ਥਣ ਵੀ ਬੜਾ ਲਾਜਵਾਬ ਜਿਹੜਾ ਇਹਦੇ ਕੋਲ ਲੱਗਾ ਹੈ। ਤੇ ਇੱਕ ਵੀਰ ਜੀ ਐਂਡ ਤੇ ਹੋਰ ਹੈਗੀ ਜੇ,
ਹਾਂਜੀ, ਉਹ ਨੇ।
ਉਹ ਆਈ ਆ ਅਸੀਂ
ਇਹ ਜੀ ਕਹਿੰਦੇ ਕਿ ਹੁਣੇ ਹੀ ਆਈ ਹੈ।
ਬੋਲੋ
ਇਹਦੇ ਕੋਲ ਵੀਰ ਜੀ ਕਿੰਨਾ ਕੁ ਦੁੱਧ ਜੇ?
ਆਪਾਂ ਜੀ ਐਵੇਂ ਸੱਤ ਵੀ ਆ ਗਿਆ, ਉਹ ਅੱਠ ਨੌ ਕਹੀ ਜਾਈਏ, ਹਾਲ ਦੀ ਘੜੀ ਦਾ ਛੇ ਕਿਲੋ ਹੋਊਗਾ, ਮਿਣ ਕੇ ਦਵਾਂਗੇ।
ਅੱਛਾ, ਛੇ ਕਿਲੋ ਦੁੱਧ ਹੈਗਾ। ਅੱਛਾ,
ਕਰੂਗੀ ਉਦਾਂ ਸੱਤ ਤੇ ਪਰ ਕਹਿਣਾ ਛੇ ਆ।
ਠੀਕ। ਅੱਛਾ, ਛੇ ਕਿਲੋ ਦੁੱਧ ਆ ਜਿਹੜਾ ਮੌ ਮੌਕੇ ਦੇ ਇਹਦੇ ਕੋਲ।
ਹਾਂਜੀ ਜੀ, ਚੋਕੇ ਕੱਲੀ ਆ।
ਇਹ ਚੋ ਕੇ ਹੁਣ ਆਈ ਹੈ ਜਿਹੜੀ। ਲੈ ਜਾ ਵੀਰ ਜੀ, ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ ਵਾ। ਲੈ ਜਾ।
ਬਾਕੀ ਜੇ ਅਸੀਂ ਧੁੰਦ 'ਚ ਇੰਨੀ ਦੂਰ ਆ ਸਕਦੇ ਹਾਂ ਤੇ ਤੁਸੀਂ ਵੀ ਆ ਸਕਦੇ ਜੇ। ਆਪਣੀ ਤੁਸੀਂ ਆਪ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝ ਆਪਣੀ ਮਰਜ਼ੀ ਨਾਲ ਪਸ਼ੂ ਖੜਨਾ। ਤੇ ਵੀਰ ਜੀ ਇਹਦਾ ਫਿਰ ਕੀ ਰੱਖੀਏ ਮੁੱਲ ਆਪਾਂ?
ਇਹ ਛੋਟਾ ਜਿਹਾ ਹੀ ਆ, ਆਫਰ ਜਿਹਾ ਹੀ ਐਵੇਂ ਕਿ ਜਿੰਨੇ ਕੁ ਦੀ ਹੋਊਗੀ ਦੇ ਦੇਣਾ ਮਾਨ ਬਾਹਰ।
ਕਿੰਨਾ? ਅੱਛਾ, ਨਵੇਂ ਸਾਲ ਦਾ ਆਫਰ ਹੀ ਕਿ?
ਆਹ ਇਹ ਆਫਰ ਹੀ ਆ।
ਠੀਕ ਹੈ।
ਇਹਦਾ ਮੁੱਲ ਤੇ ਅਸੀਂ ਪੰਦਰਾਂ ਹਜ਼ਾਰ ਕਰੀ ਜਾਂਦੇ ਆ, ਦੇ ਦਿਆਂਗੇ ਤੇਰਾਂ ਹਜ਼ਾਰ ਦੀ।
ਅੱਛਾ, ਤੇਰਾਂ ਹਜ਼ਾਰ ਦੀ।
ਹਾਂਜੀ ਹਾਂ, ਨਾ ਤੇਰਾਂ ਦੀ ਦੇ ਦਿਆਂਗੇ।
ਪੰਜ ਸੌ ਹੋਰ ਛੱਡ ਦਾਂਗੇ, ਸਾਢੇ ਬਾਰਾਂ ਹਜ਼ਾਰ ਦੀ ਦੇ ਦਾਂਗੇ।
ਤੇ ਬੱਚਾ? ਅੱਛਾ, ਪੰਜ ਸੌ ਛੱਡ ਸਾਢੇ।
ਬੱਚਾ ਛੱਡ ਕੇ ਜੋ ਕੇ ਬੰਦਾ
ਸਾਲ ਛੇ ਲੀਟਰ ਦੁੱਧ।
ਅੱਛਾ।
ਛੇ ਕਿਲੋ ਇੱਥੋਂ ਮਿਣ ਕੇ ਖੜੇ, ਕਿਲੋ ਵਾਜੇ ਉਹਦਾ ਵਿਚਾਰੇ ਦਾ, ਤੇ ਚਾਹੇ ਕਿਲੋ ਘੱਟ ਜੇ ਤੇ ਉਹ ਸਾਡਾ ਵਾ, ਉਹ ਸਾਡੇ ਕੋਲ ਰਹਿਣ ਦੇ ਬੱਚੇ, ਸਾਨੂੰ ਕੋਈ ਇਤਰਾਜ਼ਗੀ ਨਹੀਂ, ਭਾਵੇਂ ਦਸਾਂ ਰੁਪਈਆਂ ਦੀ ਸਾਈ ਤੇ ਚੋਲੇ, ਦੋ ਟਾਈਮ ਆਪਣੀ ਤਸੱਲੀ ਕਰ ਆਹ ਬੱਚਾ ਹੀ ਮਰ
ਅੱਛਾ। ਅੱਛਾ। ਅੱਛਾ, ਠੀਕ ਹੈ। ਠੀਕ ਹੈ ਜੀ। ਤੇ ਬੱਚਾ ਕੀ ਮਗਰ? ਅੱਛਾ, ਆਹ ਬੱਚਾ ਜਿਹੜਾ ਇਹਦਾ ਹੀ ਆ। ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਕਿ ਆਪਣੇ ਇੱਥੋਂ ਸਾਥ ਜੜੀਆਂ ਵੀ ਸੂਈਆਂ ਵਾ, ਆਪਣੀਆਂ ਤਸੱਲੀ ਕਰਕੇ ਖੜੇ ਹਨਾ।
ਬਸ ਕਹਿ ਲਿਆ ਜੋ ਕਹਿਣਾ। ਸੂਈਆਂ ਆਪਣੀਆਂ ਤਸੱਲੀ ਕਰਕੇ ਖੜੇ, ਗੱਭਣ ਆਪਦੀ ਪਾਸ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ, ਉੱਦਾਂ ਵੀ ਜਿਹੜੀ ਗੱਭਣ ਦੀ ਵੀ ਥਣਾ ਦੀ ਗਾਰੰਟੀ ਵੀ ਹੋਊਗੀ, ਚਾਹੇ ਕੋਈ ਦੂਰ ਵਾਲਾ ਵੀਰ ਮੰਗੇ ਵੀ ਤੇ ਆਪਣੀ ਉੱਥੇ ਗੱਡੀ 'ਚ ਪਾਸ ਕਰਕੇ ਫੇਰ ਲਾ ਲੇ, ਤੇ ਉੱਦਾਂ ਆਪਣੀ ਇੱਥੇ ਜਿੰਨੇ ਕਰਨੀ ਤਸੱਲੀ ਉਹ ਵੀ ਕਰਕੇ ਖੜੇ, ਜਿਹੜਾ ਲਾਗੇ ਵਾਲਾ ਵਾ ਤਸੱਲੀ ਕਰਕੇ ਖੜੇ ਭਾਜੀ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਆਪਣੀ ਪਹਿਲੀ ਪਹਿਲੀ ਗੱਲ ਤਾਂ ਇੱਥੇ ਤਸੱਲੀ ਕਰਕੇ ਖੜੇ ਕੋਈ ਹੈ। ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਚੋ ਕੇ ਖੜਨ। ਇਹ ਬਸ।
ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।